201987 ਦੇ ਵਿੱਚ ਦੀ ਬਾਪੂ ਜੀ ਸਾਡੀ ਲੱਗਦੇ ਘਰਾਂ ਜੀ ਉਹਨਾਂ ਕੋਲੇ ਸੀਗੇ ਜੀ ਕਬਜ਼ਾ ਉਦੋਂ ਦੇ ਉਹੀ ਬੋਂਦੇ ਸੀਗੇ ਹੁਣ ਸਰਕਾਰ ਤੋਂ ਗਿਆ ਹਾਈ ਕੋਰਟ ਦੇ ਕੇਸ ਕਰਿਆ ਸੀ ਮਗਰੋਂ ਸਰਪੰਚ ਨੇ ਹਾਈ ਕੋਰਟ ਦਾ ਫੈਸਲਾ ਸਾਡੇ ਹੱਕ ਚ ਹੋ ਗਿਆ ਪੰਚਾਇਤ ਦੇ ਕਿੰਨੀ ਜ਼ਮੀਨ ਹੈ ਇਹ 48 ਕਨਾਲਾਂ ਤੇ 12 ਮਰਲੇ ਜੀ ਫੈਸਲਾ ਕੀ ਹੱਕ ਚ ਆ ਵੀ ਜ਼ਮੀਨ ਪੰਚਾਇਤ ਬਹੂਗੀ ਜੀ ਉਜਿਤ ਕਹਿ ਰਹੀ ਹੈ ਵੀ ਜਿਹੜੀ ਕਣਕ ਹੈ ਉਹਨਾਂ ਨੇ ਬੋਣੀ ਸੀ ਕਣਕ ਬਾਹਰ ਨਹੀਂ ਕਣਕ ਨੂੰ ਅਸੀਂ ਟਾਈਮ ਦਿੱਤਾ ਹੋਇਆ ਸੀਗਾ ਜੀ ਕਣਕ ਖਾਤਰ ਠੀਕ ਹੈ 4 ਹਫ਼ਤਿਆਂ ਦਾ ਅਸੀਂ 4 ਹਫ਼ਤਿਆਂ ਦੀ ਥਾਂ ਤੇ 2 ਮਿੰਟ ਬਾਅਦ ਵੀ ਸਾਨੂੰ ਲਿਖ ਕੇ ਦੇ ਦਿਓ ਵੀ ਅਸੀਂ ਉਸ ਤੋਂ ਬਾਅਦ ਛੱਡ ਦੇਾਂਗੇ ਪਰ ਉਹਨਾਂ ਨੇ ਲਿਖ ਕੇ ਨਹੀਂ ਦਿੱਤਾ ਜੀ ਸਾਨੂੰ ਇਹ ਮਾਮਲਾ ਜੀ ਹਾਈ ਕੋਰਟ ਦਾ ਫੈਸਲਾ ਹੋਇਆ ਸੀ 4 11 24 ਨੂੰ ਜਿਹੜਾ ਪੰਚਾਇਤ ਨੂੰ ਦੇ ਹੱਕ 'ਚ ਹੋਇਆ ਸੀ ਵੀ ਇਹਨਾਂ ਨੇ 4 ਹਫ਼ਤਿਆਂ ਤੋਂ ਲੈ ਕੇ 4 ਮਹੀਨਿਆਂ 'ਚ ਮੰਨ ਲਓ ਕਬਜ਼ਾ ਲੈਣਾ ਉਹਦੇ 'ਚ ਇਹ ਸੀਗਾ ਵੀ ਜਿਹੜੇ ਤਾਂ ਨਜਾਇਜ਼ ਕਬਜ਼ੇਕਾਰ ਨੇ ਮੰ ਲੋ ਇੱਕ ਕਿਨਾਰਨਾਮਾ ਲਿਖ ਕੇ ਦੇਣਾ ਸੀ ਵੀ ਉਹ ਵਲੰਟਰੀਅਰ 4 ਹਫ਼ਤੇ ਜਾਂ 4 ਮਹੀਨੇ ਛੱਡੇ ਕਬਜ਼ਾ ਪਰ ਉਹਨੇ ਨਾਂ ਤਾਂ ਕੋਈ ਲਿਖ ਕੇ ਦਿੱਤਾ ਨਾ ਕੁਝ ਹੋਰ ਹੋਇਆ ਇਹ ਫਿਰ ਅਸੀਂ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਖੜੀ ਕਣਕ ਦਾ ਕਬਜ਼ਾ ਲਿਆ ਸੀ 2 4 24 ਤੇ ਅੱਜ ਇਹ ਮੰਨ ਲੋ ਕਣਕ ਪੱਕ ਚੁੱਕੀ ਆ ਤੇ ਫਿਰ ਉਹਨੇ ਪੰਚਾਇਤ ਵਾਢ ਰਹੀ ਇਹਨੂੰ ਇਹਦੀ ਜਿਹੜੀ ਆਮਦਨ ਪੰਚਾਇਤ ਫੰਡ ਚ ਫੜੀ ਜਾਵੇਗੀ ਪ੍ਰੋਪਰ ਮੰਨ ਲਓ ਆਪਣਾ ਖੇਤੀਬਾੜੀ ਵਿਭਾਗ ਦੇ ਉਹ ਮੁਲਾਜ਼ਮ ਫਿਰਦੇ ਤੁਸੀਂ ਦੇਖ ਹੀ ਲਓਗੇ ਉਹ ਇਹਦੀ ਅਸੈਸਮੈਂਟ ਕਰਨਗੇ ਵੀ ਐਨੇ ਦੀ ਕਣਕ ਹੋ ਗਈ ਸਰ ਇਹ ਕਿੱਥੋਂ ਦਾ ਕਿਸਾਨ ਜੀ ਇਹ ਪਿੰਡ ਜੰਗੀ ਰਾਣਾ ਜੀ ਤੇ ਬਲਾਕ ਸੰਗਤ ਜੀ ਕਿੰਨਾ ਵੱਲੋਂ ਕਬਜ਼ਾ ਕੀਤਾ ਗਿਆ ਸੀ ਇਹ ਪਿੰਡ ਦੇ ਹੀ ਕੋਈ ਨਰਿੰਦਰ ਸਿੰਘ ਜੀ ਆ ਤੇ ਇੱਕ ਚਾਰ ਇਹ ਮੰਨ ਲਓ 5.5 ਕੱਲੇ ਇੱਕ ਕੋਲੇ ਸੀ ਤੇ ਚਾਰ ਕਨਾਲਾਂ ਉਹ ਤਿੰਨ ਚਾਰ ਭਰਾ ਉਹਨਾਂ ਦੇ ਮੈਨੂੰ ਨਾਮ ਨਹੀਂ ਯਾਦ ਪ੍ਰੋਪਰ ਦਾ ਨਰਿੰਦਰ ਸਿੰਘ ਦਾ ਵਾਲੀ ਸੀਗਾ ਕੇਸ ਇਹ ਕੁੱਲ ਕਿੰਨੀ ਇਹ ਜ਼ਮੀਨ ਹੈ ਕੁੱਲ ਜੀ ਇਹ 6 ਕੱਲੇ 12 ਮਰਲੇ ਯਾਨੀ ਕਿ 48 ਕਨਾਲਾਂ ਬੜਾ ਮਰਲੇ ਕਣਕ ਦੀ ਕਟਾਈ ਹੋ ਰਹੀ ਹੈ ਹਾਂਜੀ ਆ ਦੇਖੋ ਤੁਹਾਡੇ ਸਾਹਮਣੇ ਸ਼ੁਰੂ ਹੋ ਚੁੱਕੀ ਹੈ ਕਟਾਈ ਇਹ ਮਾਂਜੋਗ ਡੀਸਾਭੋਂ ਪੁਲਿਸ ਅਮਦਤਪ ਸਿੰਘ ਸਾਨੂੰ ਆਇਆ ਸੀ ਲੈਟਰ ਉਹਦੇ ਜਿਹੜੀ ਪੁਲਿਸ ਅਮਦਤ ਅਸੀਂ ਦਿੱਤੀ ਜਾ ਰਹੀ ਹੈ ਜਿਹੜੀ ਪ੍ਰਸ਼ਾਸਨ ਵੱਲੋਂ ਬੀਡੀਪੀ ਸਾਹਿਬ ਵੱਲੋਂ ਨੈਥਸੀਦਰ ਸਾਹਿਬ ਇੱਥੇ ਮੌਕੇ ਤੇ ਤੇ ਉਹਨਾਂ ਵੱਲੋਂ ਜਿਹੜੀ ਕਣਕ ਦੀ ਕਟਾਈ ਕਰਵਾਈ ਜਾ ਰਹੀ ਹੈ ਸਥਿਤੀ ਕਿਵੇਂ ਜੀ ਇੱਥੇ ਸਥਿਤੀ ਪੀਸਫੁਲ ਆ ਜੀ ਬਿਲਕੁਲ ਕਿੰਨੀ ਕਣਕ ਦਾ ਕਬਜ਼ਾਈ ਹੈ ਤੇ ਇਹਨਾਂ ਨੂੰ ਪ੍ਰਸ਼ਾਸਨ ਨੂੰ ਪਤਾ ਜੀ ਇੱਥੇ ਕਿੰਨੀ ਕਣਕ ਹੈ